ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ faridkot ਵਿਖੇ ਬਾਬਾ ਫਰੀਦ ਸੁਸਾਇਟੀ faridkot ਵੱਲੋਂ ਬਾਬਾ ਫਰੀਦ ਐਵਾਰਡ ਫਾਰ ਹਿਊਮੈਨਿਟੀ, ਜੋ ਹਰ ਸਾਲ ਮਹਾਨ ਅਤੇ ਇਮਾਨਦਾਰ ਹਸਤੀਆਂ ਸਮਾਜਸੇਵੀ ਸੇਵਾਵਾਂ ਨੂੰ ਮੁੱਖ ਰੱਖਦਿਆਂ ਦਿੱਤਾ ਜਾਂਦਾ ਹੈ, ਇਸ ਵਾਰ ਇਹਨਾਂ ਹਸਤੀਆਂ ਵਿੱਚ ਭਾਈ ਜਤਿੰਦਰ ਸਿੰਘ ਸ਼ੰਟੀ, ਦਿੱਲੀ ਵਿੱਚ ਹਜ਼ਾਰਾਂ ਲਾਵਾਰਿਸ ਅਰਥੀਆਂ ਨੂੰ ਮੋਢਾ ਦੇ ਕੇ ਅੰਤਿਮ ਸੰਸਕਾਰ ਕਰਦੇ ਹਨ ਅਤੇ ਕੋਵਿਡ ਦੇ ਸਮੇਂ ਵੀ ਇਹਨਾਂ ਨੇ ਕਾਫੀ ਲੋਕਾਂ ਦੀ ਮਦਦ ਕੀਤੀ। ਦੂਜੇ ਹਨ NRI Varinder Singh Parihar home for homeless ਸੰਸਥਾ ਨੂੰ ਦੇਖਦੇ ਹਨ। ਤੀਜੇ ਹਨ ਡਾਕਟਰ ਐਸ ਪੀ ਓਬਰਾਏ, ਜੋ ਕਿ ਬਹੁਤ ਹੀ ਜ਼ਿਆਦਾ ਸਮਾਜਸੇਵੀ ਸੇਵਾਵਾਂ ਕਰਦੇ ਹਨ ਅਤੇ ਅਨੇਕਾਂ ਨੂੰ ਦੁਬਈ ਦੀਆਂ ਜੇਲ੍ਹਾਂ ਤੋਂ ਛੁਡਵਾਇਆ ਅਤੇ ਅਨੇਕਾਂ ਸਮਾਜ ਸੇਵੀ ਕੰਮ ਕੀਤੇ ਅਤੇ ਕਰਦੇ ਹਨ। ਸੋ ਇਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਇਸ ਵਾਰ ਬਾਬਾ ਫਰੀਦ ਐਵਾਰਡ ਫਾਰ ਹਿਊਮੈਨਿਟੀ ਐਵਾਰਡ ਇਹਨਾਂ ਹਸਤੀਆਂ ਨੂੰ ਦੇਣ ਦਾ ਐਲਾਨ ਕੀਤਾ ਗਿਆ ਹੈ। ਇਸ ਵਾਰ ਇਸ ਆਗਮਨ ਪੁਰਬ ਨੂੰ ਮਨਾਉਣ ਲਈ ਕੀ ਕੀ ਉਪਰਾਲੇ ਕੀਤੇ ਗਏ ਹਨ, ਆਓ ਸੁਣਦੇ ਹਾਂ ਡਾਕਟਰ ਗੁਰਿੰਦਰ ਮੋਹਨ ਸਿੰਘ ਅਤੇ ਬਾਬਾ ਫਰੀਦ ਧਾਰਮਿਕ ਅਤੇ ਵਿਦਿਅਕ ਸੰਸਥਾਵਾਂ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਸੇਖੋਂ, ਹੋਰ ਕਮੇਟੀ ਮੈਂਬਰਾਂ ਵੱਲੋਂ।
ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀ ਗੱਲ ਕਰੀਏ ਤਾਂ ਪਹਿਲੀ ਵਾਰ ਇੰਦਰਜੀਤ ਸਿੰਘ ਖਾਲਸਾ ਜੀ ਪਹਿਲਾਂ ਇਸ ਦੇ ਮੁੱਖ ਸੇਵਾਦਾਰ ਹੁੰਦੇ ਸੀਗੇ ਧਾਰਮਿਕ ਤੇ ਵਿੱਦਿਅਕ ਸੰਸਥਾਵਾਂ ਦੇ। ਉਹਨਾਂ ਦੇ ਜਾਣ ਤੋਂ ਬਾਅਦ ਪਹਿਲੀ ਵਾਰ ਜਿਹੜੀ ਕਮੇਟੀ ਗਠਿਤ ਕੀਤੀ ਗਈ ਹੈ, ਤਾਂ ਜਿਸ ਦੇ ਮੁੱਖ ਸੇਵਾਦਾਰ ਨੇ ਸਿਮਰਜੀਤ ਸਿੰਘ ਸੇਖੋਂ ਜੀ, ਉਹਨਾਂ ਦੇ ਸੁਪੁੱਤਰ, ਤਾਂ ਉਹਨਾਂ ਦੀ ਅਗਵਾਈ ਦੇ ਹੇਠ ਇਸ ਵਾਰ ਜਿਹੜਾ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ। ਤੇ ਅੱਜ ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਤਾਂ ਜਿਹੜੇ ਅਵਾਰਡ ਦਿੱਤੇ ਜਾਂਦੇ ਆ ਤਾਂ ਉਹਨਾਂ ਦਾ ਵੀ ਅੱਜ ਜ਼ਿਕਰ ਕਰ ਰਹੇ ਨੇ। ਤਾਂ ਇਹ ਗੱਲਬਾਤ ਕਰਾਂਗੇ ਆਪਾਂ। ਆ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ ਤਸਵੀਰਾਂ ਰਾਹੀਂ, ਇਹ ਕਮੇਟੀ ਦੇ ਜਿਹੜੇ ਪੂਰੇ ਮੈਂਬਰ ਨੇ, ਮੁੱਖ ਸੇਵਾਦਾਰ ਨੇ, ਜਨਰਲ ਸਕੱਤਰ ਨੇ, ਸੈਕਟਰੀ ਨੇ, ਖਜ਼ਾਨਚੀ ਨੇ, ਸਾਰੇ ਇੱਥੇ ਮੌਜੂਦ ਨੇ। ਤਾਂ ਇਹਨਾਂ ਦੀ ਅਗਵਾਈ ਦੇ ਹੇਠ ਹੀ ਜਿਹੜਾ ਇਸ ਵਾਰ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਜਿਹੜਾ ਮਨਾਇਆ ਜਾਵੇਗਾ। ਤਾਂ ਮੁੱਖ ਸੇਵਾਦਾਰ ਸਾਡੇ ਨਾਲ ਆ, ਪਹਿਲਾਂ ਸਿਮਰਜੀਤ ਸਿੰਘ, ਉਹਨਾਂ ਨਾਲ ਗੱਲ ਕਰਦੇ।
ਤੁਹਾਨੂੰ ਸਾਰਿਆਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ।
ਸਿਮਰਜੀਤ ਸਿਮਰਜੀਤ, ਸਭ ਤੋਂ ਪਹਿਲਾਂ ਤਾਂ ਕਿਵੇਂ ਮਹਿਸੂਸ ਹੋ ਰਿਹਾ ਹੈ, ਕਿਉਂਕਿ ਇੰਦਰਜੀਤ ਸਿੰਘ ਖਾਲਸਾ ਜੀ ਦੇ ਜਾਣ ਤੋਂ ਬਾਅਦ ਤੁਹਾਨੂੰ ਪਹਿਲੀ ਵਾਰ ਜਿਹੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਪਹਿਲੀ ਵਾਰ ਮਨਾ ਰਹੇ ਹੋ?
ਇਹ ਇਸ ਤਰ੍ਹਾਂ ਕਿ ਮੈਨੂੰ ਇੱਕ ਜਿਹੜਾ ਬਹੁਤ ਵੱਡਾ ਸਹਿਯੋਗ ਮਿਲ ਗਿਆ ਕਿ ਉਹਨਾਂ ਦੇ ਪੁਰਾਣੇ ਸੰਗੀ ਜਿਹੜੇ ਸਨਗੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਹਿਲਾਂ ਉਹਨਾਂ ਦੇ ਨਾਲ ਰਹਿਣ ਤੇ ਤਜਰਬਾ ਸੀ, ਲਿਹਾਜ਼ਾ ਮੇਰੇ ਉੱਪਰ ਕੋਈ ਬਹੁਤ ਜ਼ਿਆਦਾ ਬੋਝ ਨਹੀਂ। ਔਰ ਡਾਕਟਰ ਸਾਹਿਬ, ਰਮਾਣਾ ਸਾਹਿਬ, ਦੀਪਿੰਦਰ, ਸਰਦਾਰ ਚਰਨਜੀਤ ਸਿੰਘ ਸੇਖੋਂ, ਕੁਲਜੀਤ ਸਿੰਘ ਮੋਂਗੀਆ, ਇਹ ਸਾਰੇ ਵਾਕਫ ਸੀ। ਮੈਂ ਤਾਂ ਸਰਦਾਰ ਹੋਰਾਂ ਦੇ ਜਾਣ ਤੋਂ ਬਾਅਦ ਇੱਥੇ ਆਉਣ ਲੱਗਿਆ, ਉਹ ਵੀ ਡਾਕਟਰ ਸਾਹਿਬ ਨੇ ਮੈਨੂੰ ਹੁਕਮ ਕੀਤਾ ਕਿ ਤੁਸੀਂ ਆਇਆ ਕਰੋ। ਲੱਗ ਰਿਹਾ ਮੈਨੂੰ ਕਿ ਜਿਸ ਤਰ੍ਹਾਂ ਸਾਡੇ ਸਿਸਟਮ 'ਚ ਉਤਸ਼ਾਹ ਹੈ, ਹਰ ਚੀਜ਼ ਜਿਸ ਤਰ੍ਹਾਂ ਐਡਮਿਨਿਸਟ੍ਰੇਸ਼ਨ ਸਾਨੂੰ ਕੋਆਪਰੇਸ਼ਨ ਦੇ ਰਹੀ ਹੈ, ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਹੋਰੇ, ਉਹਨਾਂ ਨੇ ਵੀ ਬੜਾ ਸਹਿਯੋਗ ਦਿੱਤਾ ਕਿ ਇਹ ਸਾਰੀ ਚੀਜ਼ ਸਮੂਥਲੀ ਚੱਲੂਗੀ, ਕਿਉਂਕਿ ਆਲਮੋਸਟ ਇਨ ਟਾਈਮ ਸਾਰੀਆਂ ਚੀਜ਼ਾਂ ਹੋ ਰਹੀਆਂ। ਥੋੜ੍ਹਾ ਜਿਹਾ ਇਹ ਆਪਣੇ ਆਪ ਲੇਟ ਸੀਗੇ ਬਾਰਿਸ਼ਾਂ ਦੀ ਵਜ੍ਹਾ ਕਰਕੇ ਸੜਕਾਂ ਵਗੈਰਾ ਦੀ ਰਿਪੇਅਰ, ਮੇਰਾ ਖਿਆਲ ਉਹ ਵੀ ਇਨ ਟਾਈਮ ਹੋ ਜਾਊਗੀ। ਕਾਫੀ ਟਾਈਮ ਪਿਆ ਹਾਲੇ ਆਪਣੇ ਕੋਲੇ, ਪਰ ਮੇਰੇ ਤੇ ਮਨ 'ਤੇ ਕੋਈ ਬੋਝ ਨਹੀਂ। ਇਹ waheguru ਨੇ ਆਪ ਕਰਨਾ ਹੁੰਦਾ, ਸੰਗਤਾਂ ਨੇ ਆਪ ਕਰਨਾ ਹੁੰਦਾ, ਸਹਿਯੋਗ ਸੰਗਤਾਂ ਦਾ ਹੁੰਦਾ। ਮੈਂ ਸਾਰਿਆਂ ਨੂੰ ਹੀ 23 ਸਤੰਬਰ 'ਤੇ ਬਾਬਾ ਜੀ ਦਾ ਜਿਹੜਾ ਆਗਮਨ ਪੁਰਬ ਆ, ਉਹਦੀ ਸਾਰਿਆਂ ਸੰਗਤਾਂ ਨੂੰ ਵਧਾਈ ਵੀ ਦਿੰਦਾ ਅਤੇ ਉਹਨਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਉਹ ਸਾਨੂੰ ਸਹਿਯੋਗ ਦੇਣ। ਇਹ ਇੱਕ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਇੰਨੇ ਵੱਡੇ ਜਿਹੜੇ ਇਹ ਇਕੱਠ ਨੇ ਜਾਂ ਐਡੇ ਵੱਡੇ ਮੇਲੇ ਨੇ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਫੇਮਸ ਹੋ ਗਏ, ਕਿ ਇਹਨਾਂ ਨੂੰ ਇੱਕ ਆਦਮੀ ਦੇ ਹੱਥ 'ਚ ਕੰਟਰੋਲ ਨਹੀਂ। ਇਹ ਤਾਂ ਇੱਕ ਸਿਸਟਮ ਅਤੇ ਸਮਾਜ ਸਾਰਾ ਇਕੱਠਾ ਹੋ ਕੇ ਜਦੋਂ ਉਹਨੂੰ ਮਨਾ ਰਿਹਾ ਹੁੰਦਾ ਖੁਸ਼ੀ ਨਾਲ, ਤਾਂ ਫੇਰ ਹੀ ਚੜ੍ਹਦੀ ਕਲਾ ਹੁੰਦੀ ਹੈ।
ਸੇਖੋਂ ਸਾਹਿਬ, ਜਿਵੇਂ ਹੁਣ 55ਵਾਂ ਜਿਹੜਾ ਇਹ ਆਗਮਨ ਪੁਰਬ ਮਨਾਉਣ ਜਾ ਰਹੇ ਹੋ ਤੁਸੀਂ, 54 ਦੇ ਕਰੀਬ ਹੈ ਜਿਹੜੇ ਇੰਦਰਜੀਤ ਸਿੰਘ ਖਾਲਸਾ ਜੀ ਉਹਨਾਂ ਦੀ ਅਗਵਾਈ ਦੇ ਹੇਠ ਮਨਾਏ ਗਏ ਹੈ। ਲੋਕਾਂ ਨੂੰ ਬੜਾ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਹੁੰਦਾ ਸੀਗਾ, ਕਾਫੀ ਖੁਸ਼ੀ ਮਹਿਸੂਸ ਹੁੰਦੀ ਸੀਗੀ। ਇਸ ਵਾਰ ਲੋਕਾਂ ਨੂੰ ਇਹ ਤਾਂ ਨਹੀਂ ਗਾ ਕਿਤੇ ਹੁਣ ਜਿਵੇਂ ਪਹਿਲੀ ਵਾਰ ਜ਼ਿੰਮੇਵਾਰੀ ਮਿਲੀ ਹੈ, ਉਹਨਾਂ ਦੇ ਨਾਲੋਂ ਵੱਧ ਤੁਸੀਂ ਖੁਸ਼ੀ ਮਹਿਸੂਸ ਕਰਵਾਓਗੇ ਵੀ ਭਾਈ ਇੰਦਰਜੀਤ ਸਿੰਘ ਖਾਲਸਾ ਨੇ ਜੋ ਕੀਤਾ ਉਸ ਤੋਂ ਅਸੀਂ ਵੱਧ ਕੇ ਹੋਰ ਜਿਹੜਾ ਚੰਗਾ ਕਰਾਂਗੇ।
ਅਸੀਂ ਕਾਫੀ ਸੋਚ ਰਹੇ ਹਾਂ ਔਰ ਉਸ ਦੇ ਉੱਤੇ ਇੱਕ ਤਾਂ ਤੁਹਾਨੂੰ ਮੈਂ ਦੱਸਿਆ ਕਿ ਉਹ ਬਲੱਡ ਸੁਸਾਇਟੀ ਹੈ ਜਿਹੜੀ, ਉਹਨਾਂ ਦਾ ਕੀਤਾ। ਅਸੀਂ ਹੋਰ ਵੀ ਸੋਚ ਰਹੇ ਹਾਂ। ਮੈਂ ਇਹਨਾਂ ਨਾਲ ਵਿਚਾਰਾਂ ਕੀਤੀਆਂ, ਕਾਫੀ ਦਿਨ ਪਏ ਹੈ, ਸ਼ਾਇਦ ਅਸੀਂ ਇਹ ਵੀ ਡਿਸਾਈਡ ਕਰ ਰਹੇ ਸੀ। ਮੈਂ ਕਿਹਾ ਯਾਰ, ਇੱਕ ਬੰਦੇ ਨੇ ਸਾਰੀ ਜ਼ਿੰਦਗੀ ਓਨੈਸਟੀ ਨਾਲ ਗੁਜ਼ਾਰਤੀ ਅਤੇ ਆਪਾਂ ਨੂੰ ਆਫਟਰ ਰਿਟਾਇਰਮੈਂਟ ਦੇ ਦੀ ਓਨੈਸਟੀ ਦਾ ਅਵਾਰਡ। ਇਹੋ ਜਿਹੇ ਲੋਕ ਵੀ ਹਣਗੇ, ਉਹ ਵੀ ਸਾਰੇ ਵਿਚਾਰ ਰਹੇ ਹੈ ਕਿ ਇਹ ਚੀਜ਼ਾਂ ਅਸੀਂ ਹੋਰ ਨਾਲ ਐਡ ਕਰਾਂਗੇ। ਮੈਂ ਇਹਨਾਂ ਨੂੰ ਇਹ ਵੀ ਆਰਗਿਊ ਕੀਤਾ ਸੀ ਸਾਰੇ ਸੁਸਾਇਟੀ ਨੂੰ, ਸਭਾ ਨੂੰ, ਕਿ ਆਪਣੇ ਬੈਸਟ ਓਲੰਪਿਕ ਦੇ ਵਿੱਚੋਂ ਦੋਸਤੋ faridkot ਦੇ ਵਿੱਚੋਂ ਇੱਕ ਲੜਕੀ ਜਾ ਕੇ ਰਿਪਰੈਜ਼ੈਂਟੇਸ਼ਨ ਦੇ ਆਈ ਹੈ, ਬੰਪੀ ਸਾਮਰਾ ਦਾ ਡਾਟਰ। ਮੈਂ ਇਹ ਬੜੀ ਵੱਡੀ ਗੱਲ ਹੈ। ਕਿੰਨੇ ਅਵਾਰਡ ਜਿਹੜੇ ਹੈਗੇ, ਮੈਂ ਕਿ ਜਿਹੜਾ ਟੌਪ ਆਪਣਾ ਇੱਥੋਂ ਦਾ ਐਜੂਕੇਸ਼ਨਿਸਟ ਕੋਈ ਬੱਚਾ ਜਿਹੜੇ ਨੇ ਟੌਪ ਕੀਤਾ ਹੋਵੇ, ਉਹਨਾਂ ਨੂੰ ਵੀ ਆਪਾਂ ਅਵਾਰਡ ਦਈਏ। ਕਿ ਇਹਨੂੰ ਕਨਸੈਂਟਰੇਟ ਨਾ ਕਰੀਏ ਇੱਕ ਥਾਂ 'ਤੇ ਜਾਂ ਸ਼ਰਿੰਕ ਨਾ ਕਰੀਏ ਇਹਨੂੰ, ਕਿ ਸੰਗਤ ਦੀ ਚੀਜ਼ ਹੈ, ਸੰਗਤ ਨੂੰ ਦਈਏ। ਅਸੀਂ ਬੜੇ ਸਕਾਲਰਸ਼ਿਪ ਵਗੈਰਾ ਇੱਥੇ ਵਧਾਤੇ ਹੈ ਇਹਨਾਂ ਸਾਰਿਆਂ ਦੇ, ਜਿੰਨੇ ਅਸੀਂ ਕਿ ਕੰਸੈਸ਼ਨਸ ਵਧਾਤੇ ਹੈਗੇ ਆ, ਜਿਹੜੇ ਸਾਡੇ ਫੋਰਥ ਕਲਾਸ ਇੰਪਲਾਈ ਜਿਹੜਿਆਂ ਦੀਆਂ ਤਨਖਾਹਾਂ ਵਧਾ ਰਹੇ ਆ। ਇਹ ਜਿਹੜੀ ਚੀਜ਼ ਹੈ, ਇਹ ਸਾਰੀ ਸੰਗਤ ਦੀ ਸੰਗਤ ਕੋਲੇ ਪਹੁੰਚਣੀ ਚਾਹੀਦੀ ਹੈ।
ਬਿਲਕੁਲ ਜੀ। ਤੇ ਡਾਕਟਰ ਗੁਰਿੰਦਰ ਮੋਹਨ ਜੀ ਹੈ, ਇਹਨਾਂ ਤੋਂ ਜਾਣਦੇ ਹਾਂ ਕਿ ਮੇਲੇ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ। ਜਿਹੜਾ ਟਿੱਲਾ ਬਾਬਾ ਫਰੀਦ ਦੀ ਗੱਲ ਕਰੀਏ, ਗੋੜੀ ਸਾਹਿਬ ਦੀ ਗੱਲ ਕਰੀਏ, ਤਾਂ ਇਹਨਾਂ ਨਾਲ ਜ਼ਿਕਰ ਕਰਾਂਗੇ ਤੇ ਜਿਹੜਾ ਅਵਾਰਡ ਦਾ ਜ਼ਿਕਰ ਹੈ ਉਹ ਰੋਮਾਣਾ ਜੀ ਕਰਨਗੇ। ਗੁਰਿੰਦਰ ਜੀ, ਸ਼ੁਰੂਆਤ 19 ਤਰੀਕ ਨੂੰ ਹੋਣ ਜਾ ਰਹੀ ਹੈ।
ਹਾਂਜੀ।
ਕੀ ਕੀ ਪ੍ਰੋਗਰਾਮ ਰੱਖੇ ਗਏ?
ਮੈਂ ਸਭ ਤੋਂ ਪਹਿਲਾਂ ਮੈਂ ਸਰਦਾਰ ਇੰਦਰਜੀਤ ਖਾਲਸਾ ਜੀ, ਜਿਹੜੇ ਕਿ ਸਾਡੇ ਵਿੱਚ ਨਹੀਂ ਰਹੇ, ਉਹਨਾਂ ਨੇ 2 ਸਾਲ ਤੋਂ ਉਹਨਾਂ ਨੇ ਮੈਨੂੰ ਸੇਵਾ ਦਿੱਤੀ। ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੇਰੀ ਕਾਬਲੀਅਤ ਦੇਖ ਕੇ ਮੈਨੂੰ ਤੇ ਇਹ ਸੇਵਾ ਦਿੱਤੀ। ਇਸ ਸਾਲ ਸਰਦਾਰ ਸਿਮਰਜੀਤ ਸਿੰਘ ਜੀ ਜਿਹੜੇ ਪ੍ਰਧਾਨ ਹਨ, ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ 19 ਤਰੀਕ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅਤੇ ਬਾਬਾ ਫਰੀਦ ਜੀ ਦੇ ਸ਼ਲੋਕਾਂ 'ਤੇ ਅਸੀਂ ਇਹ ਜਿਹੜਾ ਕਿ ਧਾਰਮਿਕ smagam ਹੈ, ਉਹ 19 ਤਰੀਕ ਨੂੰ ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ gurdwara ਟਿੱਲਾ ਸਾਹਿਬ ਵਿਖੇ ਆਰੰਭ ਕੀਤਾ ਜਾਏਗਾ। ਇਹ ਮੇਲਾ ਜੋ ਇਹ ਤਾਂ ਕਿ ਜੋੜ ਮੇਲਾ ਬਣ ਜਾਏ, ਇਸ ਕਰਕੇ। ਅਤੇ ਸ਼ਾਮ ਨੂੰ ਕਥਾ ਅਤੇ ਕੀਰਤਨ gurdwara ਟਿੱਲਾ ਸਾਹਿਬ ਵਿਖੇ। 20 ਤਰੀਕ ਨੂੰ ਇਸੇ ਤਰ੍ਹਾਂ ਹੀ ਸ਼ਾਮ ਨੂੰ ਕਥਾ ਅਤੇ ਕੀਰਤਨ ਹੋਏਗਾ, ਜਿਸ ਵਿੱਚ ਸ਼੍ਰੀ ਦਰਬਾਰ ਸਾਹਿਬ ਤੋਂ ਹਰਿਮੰਦਰ ਸਾਹਿਬ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ ਰਾਗੀ ਜਥਾ ਅਤੇ ਕਥਾਵਾਚਕ ਪਹੁੰਚ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਇਸੇ ਤਰ੍ਹਾਂ 21 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਜਾਣਗੇ gurdwara ਟਿੱਲਾ ਸਾਹਿਬ ਵਿਖੇ ਅਤੇ 23 ਤਰੀਕ ਨੂੰ ਜਿਹਦੀ ਸਮਾਪਤੀ ਹੋਏਗੀ ਸਵੇਰੇ 8 ਵਜੇ। 21 ਤੇ 22 ਤਰੀਕ ਨੂੰ ਜਿਹੜਾ ਕਿ ਅਸੀਂ ਕਥਾ ਦਰਬਾਰ ਦੇ ਰੂਪ ਦੇ ਵਿੱਚ ਅਸੀਂ gurdwara ਗੋਦੜੀ ਸਾਹਿਬ ਵਿਖੇ ਮਨਾਉਂਦੇ ਹਾਂ, ਉਸ ਦੇ ਵਿੱਚ ਪ੍ਰਿੰਸੀਪਲ ਹਰਭਜਨ ਸਿੰਘ ਜੀ ਅਤੇ ਗਿਆਨੀ ਜੋਗਿੰਦਰ ਸਿੰਘ ਜੀ gurdwara ਮੋਤੀ ਬਾਗ ਦਿੱਲੀ ਤੋਂ ਆ ਕੇ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਸੇ ਤਰ੍ਹਾਂ ਹੀ ਮਹਾਨ ਕੀਰਤਨ ਦਰਬਾਰ ਜਿਹੜਾ ਕਿ 22 ਤਰੀਕ ਨੂੰ gurdwara ਗੋਦੜੀ ਸਾਹਿਬ ਵਿਖੇ ਮਨਾਇਆ ਜਾ ਰਿਹਾ, ਉਸ ਦੇ ਵਿੱਚ ਸਰਦਾਰ ਗੁਰਮਨਜੀਤ ਸਿੰਘ ਅਤੇ ਭਾਈ ਹਰਮਨਜੀਤ ਸਿੰਘ ਜੀ ਦਿੱਲੀ ਵਾਲੇ ਇਹ ਅਤੇ ਭਾਈ ਹਰਜੋਤ ਸਿੰਘ ਜੀ ਜ਼ਖਮੀ ਜਲੰਧਰ ਵਾਲੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਹ 23 ਤਰੀਕ ਨੂੰ ਨਗਰ ਕੀਰਤਨ ਆਰੰਭ ਸਵੇਰੇ 9 ਵਜੇ gurdwara ਟਿੱਲਾ ਸਾਹਿਬ ਤੋਂ ਹੁੰਦਾ ਹੋਇਆ gurdwara ਗੋਦੜੀ ਸਾਹਿਬ ਵਿਖੇ 1 ਵਜੇ ਸਾਰੇ ਸਮਾਪਤੀ ਹੋਏਗੀ। 9 ਵਜੇ ਤੋਂ ਲੈ ਕੇ 1 ਵਜੇ ਤੱਕ ਇੱਥੇ ਧਾਰਮਿਕ smagam ਹੋਣਗੇ। 12 ਵਜੇ ਅਵਾਰਡ ਸੈਰੇਮਨੀ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ।
ਇਸ ਵਾਰ ਇੱਕ ਮਹਾਨ ਸ਼ਖਸੀਅਤ ਨੂੰ ਜਿਹੜਾ ਤੁਸੀਂ ਬਾਬਾ ਫਰੀਦ ਅਵਾਰਡ ਆ ਜਿਹੜਾ ਸਰਵਿਸ ਟੂ ਹਿਊਮੈਨਿਟੀ ਦੇਣ ਜਾ ਰਹੇ ਹੋ।
ਇੱਕ ਵੀ ਜੀ ਉਹ ਦੱਸ ਦਿਓ, ਲਿਫਟਾਂ ਤੇ ਕਿਚਨ ਬਣਾਈ ਜਾ ਰਹੀ ਹੈ ਦੁਬਾਰਾ।
ਹਾਂ ਬਿਲਕੁਲ ਜੀ, ਤੁਹਾਡੇ ਬੋਲ ਬਿਲਕੁਲ ਸੱਚੇ ਆ
25% ਅਸੀਂ ਕਿਤਾਬਾਂ
ਨੈਕਸਟ ਟਾਈਮ ਕਰਾਂਗੇ।
ਔਰ ਵਾਕਈ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਬਹੁਤ ਨੋਨ ਜਿਹੜੀ ਪਰਸਨੈਲਿਟੀ ਹੈ
ਨੂੰ ਨਾਲ ਹੀ ਬਾਅਦ 'ਚ ਦੇ ਦਿਓ। ਹਾਂ ਵੀ 25% ਕਿਤਾਬਾਂ ਬੱਚਿਆਂ ਨੂੰ ਦਿੱਤੀਆਂ ਲੈਸ।
ਆਹ ਫੋਟੋਗ੍ਰਾਫ ਕਰਵਾ ਦਿਆਂਗੇ।
ਸਰਦਾਰ SPS Singh ji Oberoi,
ਨਹੀਂ, ਹੁਣ ਦੱਸ ਦਿਓ ਹੁਣ ਇਸ ਤੋਂ ਬਾਅਦ।
ਪੂਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ। 800 ਕਿੰਨੇ ਬੰਦਿਆਂ ਦੀ ਜਿਹੜੀ ਉਹਨਾਂ ਨੇ ਬਲੱਡ ਮਨੀ ਦੇ ਕੇ ਜਾਨ ਬਚਾਈ ਹੈ, ਆਕਸੀਜਨ ਦੇ ਪਲਾਂਟ ਲਾਏ ਹੈ, ਹਰ ਜ਼ਿਲ੍ਹਾ ਹੈੱਡਕੁਆਟਰ 'ਤੇ ਪੰਜਾਬ 'ਚ ਉਹਨਾਂ ਦੀ ਬ੍ਰਾਂਚ ਹੈ, ਤਹਿਸੀਲ ਲੈਵਲ 'ਤੇ ਵੀ ਹੈ। ਇੰਨੇ ਕੰਮ ਕੀਤੇ ਉਹਨਾਂ ਨੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਇਹ ਇਸ਼ੂ ਹੋ ਰਿਹਾ, ਉਹ ਇਸ਼ੂ ਹੋ ਰਿਹਾ।
ਆਹ ਸਾਰਾ ਤੁਹਾਨੂੰ ਪ੍ਰੈਸ ਨੋਟ ਅਸੀਂ ਦੇ ਦਿਆਂਗੇ ਔਰ ਇਹ ਕਹਿ ਸਕਦੇ ਹਾਂ ਕਿ ਉਹ ਆਪਦੀ ਆਮਦਨ ਦਾ ਜਿਹੜਾ ਨਾ ਤਿੰਨ ਹਿੱਸੇ ਜਿਹੜੇ ਆ ਉਹ ਸਮਾਜ ਸੇਵਾ 'ਤੇ ਲਾਉਂਦੇ ਆ ਔਰ ਉਹਨਾਂ ਦਾ ਬਹੁਤ ਵੱਡਾ ਬਿਜ਼ਨਸ ਹੈ ਦੁਬਈ 'ਚ।
ਬਿਲਕੁਲ ਓਬਰਾਏ ਸਾਹਿਬ, ਜਿਵੇਂ ਹੁਣ ਤੁਸੀਂ ਦੱਸਿਆ, ਉਹਨਾਂ ਦੁਬਈ ਦੇ ਵਿੱਚ ਬਿਜ਼ਨਸ ਹੈ, ਹੋਰ ਵਿਦੇਸ਼ਾਂ ਦੇ ਦੇਸ਼ਾਂ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਆ, ਤੇ ਲੱਗਦਾ ਤੁਹਾਨੂੰ ਜਿਹੜਾ 23 ਤਰੀਕ ਨੂੰ ਖੁਦ ਇੱਥੇ ਪਹੁੰਚਣਗੇ?
ਹਾਂ, ਬਿਲਕੁਲ, ਉਹਨਾਂ ਨੇ ਸਾਨੂੰ ਐਕਨੋਲੇਜ ਕਰਤਾ ਕਿ ਉਹ ਖੁਦ ਆ ਕੇ ਲੈਣਗੇ ਔਰ ਸਾਨੂੰ ਫਖਰ ਮਹਿਸੂਸ ਕਰਦੇ ਆ ਕਿ ਐਡੇ ਵੱਡੇ ਇਕੱਠ 'ਚ ਸਾਡੀ ਸੁਸਾਇਟੀ ਇੱਕ ਬਹੁਤ ਹੀ ਮਹਾਨ ਜਿਹੜੇ ਪਵਿੱਤਰ ਹੱਥਾਂ ਤੋਂ ਉਹਨਾਂ ਨੂੰ ਇਹ ਮਹੰਤ ਬਾਬਾ ਕਾਹਨ ਸਿੰਘ ਜੀ ਜਿਹੜੇ ਗੋਨਿਆਣੇ ਵਾਲੇ, ਉਹਨਾਂ ਨਾਲ ਉਹਨਾਂ ਨੂੰ ਇਹ ਅਵਾਰਡ ਪ੍ਰਦਾਨ ਕਰਨਗੇ ਔਰ ਸਾਡੇ ਵਾਸਤੇ ਵੀ ਖੁਸ਼ੀ ਦੀ ਗੱਲ ਆ ਔਰ ਉਹਨਾਂ ਵਾਸਤੇ ਵੀ।
ਅਵਾਰਡ ਦੇ ਵਿੱਚ ਦੋਸ਼ਾਲਾ ਦੇ ਨਾਲ ਨਾਲ
1 ਲੱਖ ਰੁਪਈਆ ਨਗਦ ਔਰ ਦੁਸ਼ਾਲਾ ਔਰ ਸਾਈਟੇਸ਼ਨ। ਲੱਖ ਰੁਪਈਆ ਉਹਨਾਂ ਵਾਸਤੇ ਕੋਈ ਮਾਇਨਾ ਨਹੀਂ ਰੱਖਦਾ, ਲੇਕਿਨ ਉਸ ਸਟੇਜ ਤੋਂ ਜਿਹੜੀ ਬਾਬਾ ਫਰੀਦ ਦੀ ਇਤਿਹਾਸਕ ਇੱਕ ਸੂਫੀ ਫਕੀਰ ਦੀ ਪਵਿੱਤਰ ਜਿਹੜੀ ਚਰਨ ਛੋਹ ਧਰਤੀ ਦੀ ਜਿਹੜੀ ਸਥਾਨ ਤੋਂ ਉਹਨਾਂ ਨੂੰ ਇਹ ਅਵਾਰਡ ਮਿਲਣਾ ਉਹਨਾਂ ਵਾਸਤੇ ਵੀ ਬਹੁਤ ਵੱਡੀ ਗੱਲ ਹੈ।
ਜੀ।
ਇਹ ਕੁਝ ਚੀਜ਼ਾਂ ਹੋਰ ਐਡ ਕਰ ਦਈਏ। ਉਹ ਸਿਰਫ ਇੰਨਾ ਹੀ ਹੈ ਕਿ ਸਾਨੂੰ ਸਿਰਫ ਹਾਲੇ 4 ਜਾਂ 5 ਮਹੀਨੇ ਹੋਏ ਹੈ ਤੇ ਉਹਦੇ 'ਚ ਅਸੀਂ ਕਾਫੀ ਚੇਂਜਸ ਕਰਤੀਆਂ ਸਿਸਟਮ 'ਚ ਔਰ ਅਸੀਂ ਜਿੱਥੇ ਕਿਤੇ ਲੂਪ ਹੋਲਸ ਸਾਨੂੰ ਨਜ਼ਰ ਆ ਰਹੇ ਸੀ ਕਿ ਸਰਦਾਰ ਹੋਰਾਂ ਦੀ ਵੱਡੀ ਉਮਰ ਦਾ ਨਜਾਇਜ਼ ਫਾਇਦਾ ਉਠਾਇਆ ਜਾ ਰਿਹਾ ਸੀ, ਉਹ ਸਾਰੇ ਅਸੀਂ ਪਲੱਗ ਕਰ ਦਿਆਂਗੇ ਹੋਰ 4, 5, 6 ਮਹੀਨਿਆਂ 'ਚ। ਇਹ ਜਿਹੜਾ ਇਦਾਰਾ ਹੈ ਸੰਗਤ ਦਾ, ਇਹ ਸੰਗਤ ਦਾ ਇਦਾਰਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੂਗਾ। ਸਾਡੇ ਕੋਲ ਸਰਪਲਸ ਫੰਡਸ ਹੈ, ਸਾਡੇ ਕੋਲ ਸਰਦਾਰ ਹੋਰਾਂ ਨੇ ਜਾਇਦਾਦਾਂ ਇੰਨੀਆਂ ਦੇ ਦਿੱਤੀਆਂ ਕਿ ਜੋ ਮਰਜ਼ੀ ਕੰਸਟਰਕਸ਼ਨ ਕਰ ਸਕੀਏ। ਅਸੀਂ ਇਹਨਾਂ ਦੇ ਉੱਤੇ ਕਾਉਂਸਲਿੰਗ ਕਰ ਰਹੇ ਹੈਗੇ ਆ ਕਿ ਸਾਨੂੰ ਇਹ ਗਾਈਡ ਕੀਤਾ ਜਾਵੇ। ਜਿਸ ਤਰ੍ਹਾਂ ਮੈਂ ਹੁਣ ਪ੍ਰਿੰਸੀਪਲ ਸਾਹਿਬ ਨੂੰ ਕਿਹਾ, ਲਾਅ ਕਾਲਜ ਨੂੰ BBA, BCA ਲਿਆਓ, LLB, ਅੱਗੇ ਸਿਰਫ BA LLB ਹੈ। ਉਸ ਤੋਂ ਬਾਅਦ ਕਿ ਅਗਲੀਆਂ ਇੰਸਟੀਟਿਊਸ਼ਨਸ ਆਪਾਂ ਕੀ ਖੋਲ੍ਹਣੀ ਆ, ਇਨਫੋਰਮੇਸ਼ਨ ਟੈਕਨੋਲੋਜੀ 'ਤੇ ਕੀਤਾ ਜਾ ਸਕਦਾ ਕੰਮ, ਆਰਟੀਫਿਸ਼ੀਅਲ ਇੰਟੈਲੀਜੈਂਸ 'ਤੇ ਕੰਮ ਕੀਤਾ, ਉਹ ਲਾਈਆਂ ਹੋਈਆਂ ਡਿਊਟੀਆਂ। ਔਰ ਸਾਡਾ ਕੰਸਟਰਕਸ਼ਨ ਦਾ ਜਿਹੜਾ ਕੰਮ ਹੈ, ਪੇਂਟਸ ਦੇ ਕੰਮ ਹੈ, ਡਿਵੈਲਪਮੈਂਟ ਦੇ ਜਿਹੜੇ ਕੰਮ ਹੈ, ਦੋ ਹੀ ਚੀਜ਼ਾਂ ਨਾ। ਇੱਕ ਤਾਂ ਹੈਗਾ ਫੈਕਲਟੀ, ਫੈਕਲਟੀ ਅਸੀਂ ਬਹੁਤ ਇੰਪਰੂਵ ਕਰਤੀ ਇੱਥੋਂ ਦੀ ਸਕੂਲ ਦੀ, ਬਾਬਾ ਫਰੀਦ ਪਬਲਿਕ ਸਕੂਲ ਦੀ। ਲਾਅ ਕਾਲਜ 'ਤੇ ਅਸੀਂ ਹੁਣ ਕਨਸੈਂਟਰੇਟ ਕਰ ਰਹੇ ਹਾਂ। ਇਹ ਸਿਸਟਮ faridkot ਕੋਲੇ ਇਕੋਨਮੀ ਜਿਹੜੀ ਡਿਪੈਂਡ ਕਰ ਰਹੀ ਹੈ ਉਹ ਐਜੂਕੇਸ਼ਨ 'ਤੇ ਕਰ ਰਹੀ ਹੈ, ਇੰਡਸਟਰੀ ਤਾਂ ਹੈ ਕੋਈ ਨਹੀਂ, ਸ਼ੈਲਰ ਹੋ ਗਈ। ਇੱਥੇ ਤਾਂ ਕੰਸਨਟ੍ਰੇਸ਼ਨ ਜਿਹੜੀ ਹੈ ਇੱਕ ਆਪਣੇ ਵਾਸਤੇ ਗਿਆਨੀ ਜ਼ੈਲ ਸਿੰਘ ਹੋਰਾਂ ਨੇ ਬੜੀ ਕਿਰਪਾ ਕੀਤੀ, ਜਿਹੜੀ ਯੂਨੀਵਰਸਿਟੀ ਬਣ ਗਈ ਆਪਣੀ ਹੈਲਥ ਸਾਇੰਸਸ। ਔਰ ਦੂਸਰਾ ਜਿਹੜਾ ਹੈਗਾ ਇਹ ਆਪਣੇ ਅਦਾਰਿਆਂ ਨੇ ਕੰਮ ਕਰਨਾ ਕਿ it will become a educational hub Faridkot. ਤੇ ਉਹ ਤੁਹਾਨੂੰ ਪਤਾ ਜਿੱਥੇ ਐਜੂਕੇਸ਼ਨ ਆ ਗਈ ਤਾਂ ਉੱਥੇ ਤਰੱਕੀ ਹੋ ਹੀ ਜਾਣੀ ਹੈ।
ਲਾਸਟ ਸਵਾਲ ਆ ਜੀ, ਜਿਹੜੇ ਲੰਗਰ ਬਹੁਤ ਲੱਗਦੇ ਇੱਥੇ, ਤੁਸੀਂ ਸੰਗਤਾਂ ਨੂੰ ਕੋਈ ਅਪੀਲ, ਕਿਉਂਕਿ ਲੰਗਰ ਨੂੰ ਲੈ ਕੇ ਨਾਲ ਦੇ ਨਾਲ?
ਡਾਕਟਰ ਸਾਹਿਬ ਨੇ ਵੀ ਅਪੀਲ ਕੀਤੀ ਹੈ ਕਿ ਸਫਾਈ ਰੱਖਣੀ ਬੜੀ ਜ਼ਰੂਰੀ ਹੈ ਇੱਕ ਗੱਲ। ਦੂਸਰੀ ਗੱਲ ਕਿ ਇਹ ਸਾਰਾ ਕੰਮ ਜਿਹੜਾ ਹੈ, ਜਿਹੜੇ ਲੰਗਰ ਲਾਉਣ ਵਾਲੇ ਹੈ, ਉਹ ਵਿਚਾਰੇ ਹੈ ਤਾਂ ਸਾਰੇ ਹੀ ਦੇਖੋ ਦਿਲੋਂ ਸੇਵਾ ਭਾਵਨਾ ਨਾਲ ਆਉਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਕਰਨਾ। ਮਿਊਨਿਸਪਲ ਕਮੇਟੀ ਨੇ ਬੜਾ ਅੱਛਾ ਇੰਤਜ਼ਾਮ ਕੀਤਾ ਸੀ। ਨਿੰਦੇ ਹੋਰਾਂ ਨੇ ਲਾਸਟ ਈਅਰ ਜਿਹੜੀ ਸਫਾਈ ਕੀਤੀ ਹੈ, ਪ੍ਰਧਾਨ ਸਾਹਿਬ ਨੇ, ਸਰਦਾਰ ਨਿੰਦਰ ਸਿੰਘ ਨੇ, ਕਿ ਇਹ ਸਾਰਿਆਂ ਨੇ ਅਸੀਂ ਜਿਵੇਂ ਹੋਵਾ, ਮੈਂ ਦੇਖਿਆ ਇੱਕ ਦਫਾ ਮੇਰੀ ਲੜਕੀ ਅਮਰੀਕਾ ਤੋਂ ਆਈ, ਉਹਨੇ ਜੇਬ 'ਚ ਪਾ ਲਿਆ ਟੌਫੀ ਖਾ ਕੇ, ਮੈਂ ਕਿਹਾ ਸਿੱਟ ਦੇ। ਸਾਡੀ ਜਿਹੜੀ ਸੁਸਾਇਟੀ ਹੈ ਡਿਫਰੈਂਟ ਹੈ, ਸਾਰੇ ਦੇ ਸਾਰੇ ਸੋਚਣਗੇ, ਕਲੀਨਲੀਨੈਸ ਤਾਂ ਫੇਰ ਹੀ ਆਉਣੀ ਹੈ ਨਾ। ਮੋਦੀ ਸਾਹਿਬ ਦੇ ਕਹਿਣ ਨਾਲ ਤਾਂ ਨਹੀਂ ਨਾ ਆ ਸਕਦੀ। ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਸਲੋਲੀ ਐਂਡ ਸਲੋਲੀ ਆ ਰਹੀਆਂ, ਐਜੂਕੇਸ਼ਨ ਲਿਆ ਰਹੀ ਹੈ। ਮੇਰਾ ਖਿਆਲ ਹੈ ਕਿ ਪਿਛਲੇ ਸਾਲ ਨਾਲੋਂ ਬੈਟਰ ਪਰਫਾਰਮ ਹੋਊਗਾ, ਕਿਉਂਕਿ ਉਹ ਇੱਕ ਇੱਕ ਐਕਸਪੀਰੀਅੰਸ ਹੋ ਗਿਆ। ਉਸ ਐਕਸਪੀਰੀਅੰਸ ਉਹ ਹੈ ਕਿ ਫਿਰ ਹੋਰ ਲੋਕ ਅੱਗੇ ਚਲੇ ਜਾਣਗੇ।
ਇੱਕ ਬਹੁਤ ਹੀ ਨਿਮਰਤਾ ਸਹਿਤ ਤੁਹਾਡੇ ਮਾਧਿਅਮ ਰਾਹੀਂ ਮੇਲੇ 'ਚ ਆਉਣ ਵਾਲੀ ਸਾਰੀ ਸੰਗਤ ਨੂੰ, ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਜਦੋਂ ਟਰੈਕਟਰ ਲੈ ਕੇ ਆਉਂਦੇ ਆ, ਟਰੈਕਟਰਾਂ 'ਤੇ ਵੱਡੇ ਵੱਡੇ ਉਹ ਡੀਜੇ ਟਾਈਪ ਸਪੀਕਰ ਲਾਏ ਹੁੰਦੇ ਆ, ਉਹ ਧਾਰਮਿਕ ਜਿਹੜਾ ਨਗਰ ਕੀਰਤਨ ਜਾਂ ਇਸ ਧਾਰਮਿਕ ਮੇਲੇ 'ਚ ਸ਼ੋਭਾ ਨਹੀਂ ਦਿੰਦੇ ਗੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਬੇਨਤੀ ਕਰਦਾ, ਜਿੱਥੇ ਤੱਕ ਤੁਹਾਡੀ ਚੈਨਲ ਮੇਰੀ ਆਵਾਜ਼ ਸੁਣੂਗਾ, ਕਿ ਪਿੰਡਾਂ 'ਚ ਗੁਰਦੁਆਰਿਆਂ 'ਤੇ ਉੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਅਨਾਉਂਸ ਕਰਨਾ ਚਾਹੀਦਾ ਕਿ ਮੇਲਾ ਜਾਓ, ਖੁਸ਼ੀਆਂ ਤੁਸੀਂ ਬਾਬੇ ਦੀਆਂ ਆਸ਼ੀਰਵਾਦ ਲਓ, ਮੇਲੇ 'ਚ ਜੋ ਚੀਜ਼ਾਂ ਹੈਗੀਆਂ ਉਹਦੇ ਨਾਲ ਆਪਦੀ ਆਤਮਿਕ ਸੰਤੁਸ਼ਟੀ ਕਰੋ। ਲੇਕਿਨ ਆਹ ਜਿਹੜੀਆਂ ਚੀਜ਼ਾਂ ਨਾ ਬੜੀਆਂ ਔਡ ਲੱਗਦੀਆਂ ਵੀ ਟਰੈਕਟਰ ਉੱਧਰ ਨੂੰ ਦਲ ਕੇ ਲੈ ਗਏ, ਟਰੈਕਟਰ ਉੱਧਰ ਨੂੰ ਦਲ ਕੇ ਉੱਤੇ ਵੱਡੇ ਸਪੀਕਰ ਲਾਏ, ਉੱਚੀ ਉੱਚੀ ਉਹ ਗਾਣੇ ਲਾਏ ਵੇ ਆ। ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ।